ਜਦੋਂ ਵੀ ਕੋਈ ਸ਼ਬਦ ਪੜ੍ਹਦੇ ਹਾਂ, ਜਦੋਂ ਵੀ ਕਿਸੇ ਸ਼ਬਦ ਦੀ ਵਿਆਖਿਆ ਦੇਖਦੇ ਹਾਂ, ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਘੱਟ ਐਸੇ ਸ਼ਬਦ ਹੁੰਦੇ ਨੇ ਜਿਨ੍ਹਾਂ ਦੀ ਰਹਾਉ ਨਹੀਂ ਹੁੰਦੀ, ਜਿਹਦੇ ਵਿੱਚ ਰਹਾਉ ਨਹੀਂ ਹੁੰਦਾ। ਰਹਾਉ ਦਾ ਇੰਗਲਿਸ਼ ਵਿੱਚ ਮਤਲਬ ਆਪਾਂ ਕੱਢਦੇ ਹਾਂ ਸਟਾਪ ਕਰਨਾ, ਰੁਕਣਾ। ਪੰਜਾਬੀ ਦਾ ਦਾ ਮਤਲਬ ਹੈ ਰਹਾਉ, ਰਹੋ, ਰੁਕੋ, ਖਲੋ ਜਾਓ, ਟਿਕ ਜਾਓ। ਤੇ ਜਿਹੜੀ ਇਹ ਪੰਕਤੀ ਹੈ ਇਹਨੂੰ ਪਹਿਲਾਂ ਸਮਝ ਲਓ, ਜੇ ਤੁਹਾਡੀ ਇਹ ਸਮਝ ਵਿੱਚ ਪੈ ਗਈ ਤੇ ਪੂਰਾ ਸ਼ਬਦ ਤੁਹਾਡੀ ਸਮਝ ਵਿੱਚ ਪੈ ਜਾਏਗਾ। ਜਿਵੇਂ ਫੋਰ ਐਗਜ਼ਾਮਪਲ ਅਸੀਂ ਓੰਕਾਰ ਦੀ ਪਾਵਨ ਬਾਣੀ ਪੜ੍ਹਦੇ ਹਾਂ, ਬਹੁਤ ਲੰਬੀ ਪਾਵਨ ਬਾਣੀ ਹੈ, ਲੇਕਿਨ ਰਹਾਉ ਦੀ ਪੰਕਤੀ ਬਹੁਤ ਛੋਟੀ। ਜਿਵੇਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੇ ਚੌਵੀ ਸ਼ਲੋਕ ਹੈ, ਚੌਵੀ ਅਸ਼ਟਪਦੀਆਂ ਨੇ, ਬਹੁਤ ਲੰਮੀ ਪਾਵਨ ਬਾਣੀ ਹੈ, ਲੇਕਿਨ ਇੰਨੀ ਵੱਡੀ ਪਾਵਨ ਬਾਣੀ ਦਾ ਜਿਹੜਾ ਮੇਨ ਜੋ ਆਈਡੀਆ ਸਤਿਗੁਰੂ ਦਾ ਕਹਿਣ ਦਾ, ਜੋ ਸੰਖੇਪ ਮਤਲਬ ਹੈ ਕਹਿਣ ਦਾ, ਜੋ ਤੱਤ ਹੈ, ਉਹ ਕੇਵਲ ਰਹਾਉ ਦੀ ਪੰਕਤੀ ਦੇ ਵਿੱਚ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਅੱਗੇ ਜੀ ਭਗਤ ਜਣਾ ਕੈ ਮਨ ਵਿਸ਼ਰਾਮ। ਇਹ ਦਸ ਕੁ ਸ਼ਬਦ ਹੈ ਔਰ ਇਹਨਾਂ ਦਸਾਂ ਕੁ ਸ਼ਬਦਾਂ ਦੇ ਵਿੱਚ ਪੂਰੇ ਸੁਖਮਨੀ ਸਾਹਿਬ ਦਾ ਮੇਨ ਭਾਵ ਦੱਸਿਆ ਵੀ ਸੁਖਮਨੀ ਕੀ। ਜਿਹੜੀ ਪਾਵਨ ਬਾਣੀ ਤੁਸੀਂ ਪੜ੍ਹਨ ਲੱਗੇ ਹੋ ਉਹਦੇ ਵਿੱਚ ਕਈ ਸ਼ਲੋਕ ਆਉਣੇ ਆ, ਕਈ ਅਸ਼ਟਪਦੀਆਂ ਆਉਣੀਆਂ ਨੇ, ਕਈ ਤਰ੍ਹਾਂ ਦੀਆਂ ਵਿਚਾਰਾਂ ਆਉਣੀਆਂ ਨੇ, ਪਰ ਜਿਹੜਾ ਉਹਦਾ ਧੁਰਾ ਹੈ, ਭਾਵ ਜੋ ਜਿਸ ਦੇ ਆਸੇ-ਪਾਸੇ ਪੂਰੀ ਪਾਵਨ ਬਾਣੀ ਸੁਖਮਨੀ ਸਾਹਿਬ ਘੁੰਮਦੀ ਹੈ, ਉਹਦਾ ਵਿਸ਼ਾ ਹੈ ਜੋ ਉਹ ਕੇਵਲ ਇਹ ਹੈ ਕਿ ਸੁਖਮਨੀ ਕੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਪਰਮਾਤਮਾ ਦਾ ਨਾਮ ਹੀ ਸੁੱਖਾਂ ਵਾਲੀ ਮਣੀ ਹੈ। ਦੁਨੀਆ ਦਾ ਇੱਕ ਬੜਾ ਵੱਡਾ ਵਹਿਮ ਸਤਿਗੁਰੂ ਨੇ ਤੋੜਿਆ ਸੀ। ਕਿਸੇ ਟਾਈਮ ਜੋਤਸ਼ੀਆਂ ਨੇ ਇਹ ਗੱਲ ਕਹੀ ਸੀ ਵੀ ਇੱਕ ਪੱਥਰ ਹੈ, ਜੇ ਉਹਨੂੰ ਤੁਸੀਂ ਆਪਣੇ ਗਲੇ 'ਚ ਪਾ ਲਓ, ਚੀਚੀ 'ਚ ਅੰਗੂਠੀ ਬਣਾ ਕੇ ਪਾ ਲਓ ਜਾਂ ਹੱਥ 'ਚ ਕਿਸੇ ਉਂਗਲ ਦੇ ਵਿੱਚ ਪਾ ਲਓ, ਤੇ ਉਹਦੇ ਨਾਲ ਕੀ ਹੋਵੇਗਾ ਵੀ ਤੁਹਾਡੇ ਘਰ ਵਿੱਚ ਕੀ ਆਏਗਾ? ਸੁੱਖ। ਵੀ ਉਹ ਸੁੱਖਾਂ ਦੀ ਮਣੀ ਹੈ, ਸੁੱਖਾਂ ਦਾ ਪੱਥਰ ਹੈ, ਉਹਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਆਏਗਾ, ਤੁਹਾਡਾ ਬਿਜ਼ਨਸ ਚੰਗਾ ਚੱਲੇਗਾ, ਤੁਹਾਡੇ ਘਰ ਵਿੱਚ ਬਰਕਤਾਂ ਹੋਣਗੀਆਂ, ਕਲਾ ਕਲੇਸ਼ ਨਹੀਂ ਹੋਏਗਾ। ਐਸਾ ਵੈਸਾ ਕਹਿਣ ਦੀ ਕੋਸ਼ਿਸ਼ ਕੀਤੀ, ਮਤਲਬ ਕਿ ਬਿਜ਼ਨਸ ਸੀ ਤੇ ਬਿਜ਼ਨਸ ਨੂੰ ਜੋੜ ਦਿੱਤਾ ਗਿਆ ਬਾਅਦ ਵਿੱਚ ਧਰਮ ਨਾਲ। ਬਹੁਤ ਜਗ੍ਹਾ ਤੇ ਐਸਾ ਹੁੰਦਾ ਵੀ ਹੈ, ਹੁੰਦਾ ਬਿਜ਼ਨਸ ਹੈ, ਬਣਾ ਦਿੱਤਾ ਜਾਂਦਾ ਧਰਮ, ਹੁੰਦਾ ਧਰਮ ਹੈ, ਜੋੜ ਦਿੱਤਾ ਬਿਜ਼ਨਸ ਨਾਲ ਜਾਂਦਾ ਹੈ। ਬਿਜ਼ਨਸ ਵਿੱਚ ਤੇ ਧਰਮ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਬਿਜ਼ਨਸ ਧਰਮ ਨਹੀਂ ਹੋ ਸਕਦਾ, ਧਰਮ ਬਿਜ਼ਨਸ ਨਹੀਂ ਹੋ ਸਕਦਾ। ਧਰਮ ਨੇ ਬਿਜ਼ਨਸ ਨੇ ਨਹੀਂ ਦੱਸਣਾ ਵੀ ਧਰਮ ਨੂੰ ਕਿੱਦਾਂ ਚਲਾਉਣਾ ਹੈ। ਇਹ ਨੋਟ ਕਰਿਓ ਗੱਲ ਅੱਜ ਦੀ, ਮੇਰੇ ਜੋ ਮੈਂ ਕਹਿਣਾ ਚਾਹੁੰਦਾ। ਬਿਜ਼ਨਸ ਨੇ ਨਹੀਂ ਦੱਸਣਾ ਵੀ ਧਰਮ ਕਿੱਦਾਂ ਚਲਾਈਦਾ ਹੈ, ਧਰਮ ਨੇ ਤੁਹਾਨੂੰ ਦੱਸਣਾ ਬਿਜ਼ਨਸ ਕਿੱਦਾਂ ਚਲਾਈਦਾ ਹੈ। ਇਹ ਸਤਿਗੁਰੂ ਨੇ ਤੁਹਾਨੂੰ ਦੱਸਣਾ ਕਿਰਤ ਕਿਵੇਂ ਕਰੀਦੀ ਹੈ। ਜਿਵੇਂ ਸਤਿਗੁਰੂ ਨੇ ਆਪਣੀ ਪਾਵਨ ਬਾਣੀ ਵਿੱਚ ਆਖਣਾ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ ਧਿਆਇਂਦਿਆਂ ਤੂੰ, ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਇਹ ਦੱਸਿਆ ਹੋਇਆ ਇਹਦੇ ਵਿੱਚ।
ਔਰ ਸਤਿਗੁਰੂ ਨੇ ਦੱਸਿਆ ਬੇਈਮਾਨੀ ਨਹੀਂ ਕਰਨੀ, ਮਾੜਾ ਨਹੀਂ ਕਿਸੇ ਦਾ ਕਰਨਾ, ਚੰਗਾ ਕਰਕੇ ਚੱਲਣਾ। ਪਰ ਹੈ ਸੀ ਉਹ ਜੋਤਸ਼ੀਆਂ ਦਾ, ਪੰਡਤਾਂ ਦਾ, ਬਾਹਮਣਾਂ ਦਾ ਬਿਜ਼ਨਸ ਹੌਲੀ ਹੌਲੀ ਵੜ ਗਿਆ ਧਰਮ ਦੇ ਵਿੱਚ। ਸਤਿਗੁਰੂ ਨੇ ਉਹ ਚੀਜ਼ ਨੂੰ ਕੰਡੈਮ ਕੀਤਾ, ਕਹਿੰਦੇ ਨਹੀਂ ਐਸਾ ਨਹੀਂ ਹੈ। ਸੁਖਮਨੀ ਕੀ ਹੈ? ਸੁਖ ਅੰਮ੍ਰਿਤ ਪ੍ਰਭ ਨਾਮ, ਪਰਮਾਤਮਾ ਦਾ ਨਾਮ ਹੀ ਸੁੱਖਾਂ ਦੀ ਮਣੀ ਹੈ, ਪਰਮਾਤਮਾ ਦਾ ਨਾਮ ਹੀ ਅੰਮ੍ਰਿਤ ਹੈ, ਪਰਮਾਤਮਾ ਦਾ ਨਾਮ ਹੀ ਇੱਕ ਐਸਾ ਰਸ ਹੈ ਜਿਹੜਾ ਇੱਕ ਵਾਰੀ ਤੂੰ ਲੈ ਲਵੇਂਗਾ ਤੇਰੇ ਅੰਦਰੋਂ ਜਾਣਾ ਨਹੀਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸ਼ਰਾਮ। ਬਿਸ਼ਰਾਮ ਦਾ ਮਤਲਬ ਟਿਕਾਊ। ਲੇਕਿਨ ਇਹ ਹੁੰਦਾ ਕਿੱਥੇ ਹੈ? ਭਗਤ ਜਨਾ ਕੇ। ਤੇ ਭਗਤ ਜਨ ਕੌਣ ਹੈ? ਭਗਤ ਜਨ ਕੋਈ ਵਿਸ਼ੇਸ਼ ਨਹੀਂ ਜਿਹੜੇ ਉੱਪਰੋਂ ਅਸਮਾਨ ਤੋਂ ਡਿੱਗਦੇ ਹੈ। ਉਹ ਹਰ ਇਨਸਾਨ ਭਗਤ ਬਣ ਸਕਦਾ ਹੈ ਜਿਸ ਬੰਦੇ ਨੂੰ ਆਪਣੇ ਗੁਰੂ ਦੀ ਲੋੜ ਹੈ, ਜਿਹੜਾ ਗੁਰੂ ਦੀ ਲੋੜ ਮਹਿਸੂਸ ਕਰਦਾ ਹੈ, ਗੁਰੂ ਦੀ ਜ਼ਰੂਰਤ ਮਹਿਸੂਸ ਕਰਦਾ ਹੈ, ਗੁਰੂ ਨੂੰ ਇਹ ਸਮਝਦਾ ਹੈ ਵੀ ਮੈਂ ਗੁਰੂ ਤੋਂ ਬਗੈਰ ਕਿਸੇ ਜੋਗਾ ਨਹੀਂ। ਜਿਵੇਂ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ਕਿਹਾ ਸੀ ਨਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਇਹ ਇਹਨੂੰ ਇਹਨੂੰ ਕਹਿੰਦੇ ਖਿੱਚ। ਤੇ ਇਹ ਖਿੱਚ ਹੀ ਇੱਕ ਐਸਾ ਸੁੱਖ ਹੈ ਜਿਹਦੇ ਤੋਂ ਵੱਡਾ ਦੁਨੀਆ ਦਾ ਹੋਰ ਕੋਈ ਵੀ ਸੁੱਖ ਨਹੀਂ ਦੁਨੀਆ ਦੇ ਵਿੱਚ। ਅਸੀਂ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਅੰਮ੍ਰਿਤਸਰ ਦੇ ਇਲਾਕੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਆਸ-ਪਾਸੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਕੀਤਾ ਜਾਂਦਾ ਹੈ ਦਿਲ ਤੋਂ। ਤੇ ਬਹੁਤ ਸਾਡੇ ਐਸੇ ਬਹੁਤ ਸਾਰੇ ਸਾਡੇ ਐਸੇ ਸਿੱਖ ਹੋਣਗੇ ਜਿਹੜੇ ਭੁੱਲ ਚੁੱਕੇ ਨੇ, ਉਹਨਾਂ ਨੂੰ ਨਹੀਂ ਯਾਦ ਵੀ ਬਾਬਾ ਦੀਪ ਸਿੰਘ ਕੌਣ ਸੀ, ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ, ਬਾਬਾ ਬੋਤਾ ਸਿੰਘ ਕੌਣ ਸੀ, ਬਾਬਾ ਗਰਜਾ ਸਿੰਘ ਕੌਣ ਸੀ, ਨਹੀਂ ਪਤਾ ਹੋਏਗਾ। ਖੈਰ ਆਪਾਂ ਗੱਲ ਕਰਦੇ ਹਾਂ। ਸੰਨ ਸੋਲਾਂ ਸੌ ਬਿਆਸੀ ਦੇ ਵਿੱਚ ਮਾਘ ਦਾ ਦੇਸੀ ਮਹੀਨਾ ਤੇ ਜਨਵਰੀ ਦਾ ਮਹੀਨਾ, ਅੰਗਰੇਜ਼ੀ ਮਹੀਨਾ, ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਹੈ। ਤੇ ਜਿਸ ਪਿੰਡ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਆਪਣਾ ਪ੍ਰਕਾਸ਼ ਧਾਰਿਆ, ਪ੍ਰਕਾਸ਼ ਸ਼ਬਦ ਮੈਂ ਤਾਂ ਵਰਤਿਆ ਕਿਉਂਕਿ ਗੁਰਮੁਖ ਬੁੱਢੇ ਕਦੇ ਨਾਹੀ ਜਿਨ ਅੰਤਰ ਸੁਰਤ ਗਿਆਨ। ਗੁਰਮੁਖ ਨਾ ਬੁੱਢੇ ਹੁੰਦੇ ਆ ਤੇ ਗੁਰਮੁਖ ਨਾ ਮਰਦੇ ਆ। ਗੁਰਮੁਖਾਂ ਨੂੰ ਮੌਤ ਨਹੀਂ ਆਉਂਦੀ, ਉਹ ਹਮੇਸ਼ਾ ਜਿਉਂਦੇ ਰਹਿੰਦੇ ਨੇ, ਉਹ ਮਰਦੇ ਨਹੀਂ। ਮੌਤ ਵੈਸੇ ਵੀ ਕਿਸੇ ਵੀ ਇਨਸਾਨ ਦੀ ਨਹੀਂ ਹੁੰਦੀ। ਗੁਰਬਾਣੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਆਪਣੀ ਪਾਵਨ ਬਾਣੀ ਵਿੱਚ ਕਹਿੰਦੇ ਨੇ, ਕੌਣ ਮੂਆ ਰੇ ਕੌਣ ਮੂਆ, ਕਿਹੜਾ ਮਰਿਆ, ਕੌਣ ਮਰਿਆ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਕਹਿੰਦੇ ਇਹ ਤਾਂ ਜੀਨਸ ਦੀ ਖੇਡ ਹੈ ਜਿਹੜੀ ਮੇਰੀ ਮੇਰੇ ਬੱਚਿਆਂ 'ਚ, ਬੱਚਿਆਂ ਦੀ ਗਾਂਹ ਬੱਚਿਆਂ 'ਚ ਚੱਲਦੀ ਰਹਿੰਦੀ ਹੈ। ਬੰਦਾ ਮਰਦਾ ਥੋੜੀ ਕਦੇ, ਕੇਵਲ ਬੰਦੇ ਦਾ ਫਰੇਮ ਖਤਮ ਹੁੰਦਾ ਹੈ ਜਿਹਦੇ ਵਿੱਚ ਅਸੀਂ ਆ, ਇਹ ਫਰੇਮ ਹੀ ਹੈ। ਜੇ ਇੱਕ ਫਰੇਮ ਟੁੱਟ ਗਿਆ ਤੇ ਇਹਦਾ ਮਤਲਬ ਇਹ ਨਹੀਂ ਵੀ ਜਿਹੜੀ ਕਾਗਜ਼ ਦੀ ਫੋਟੋ ਆ ਸ਼ਾਇਦ ਉਹ ਵੀ ਖਤਮ ਹੋ ਗਈ, ਉਹਨੂੰ ਕਿਸੇ ਵੀ ਫਰੇਮ 'ਚ ਮੜਿਆ ਜਾ ਸਕਦਾ ਬਾਅਦ ਵਿੱਚ।
ਅਸੀਂ ਕਦੇ ਮਰਦੇ ਨਹੀਂ ਆ, ਅਸੀਂ ਕਦੇ ਖਤਮ ਨਹੀਂ ਹੁੰਦੇ। ਆਤਮਾ ਦਾ ਮਤਲਬ ਕੀ ਹੁੰਦਾ? ਜੀਨਸ। ਆਤਮਾ ਦਾ ਜੋ ਸਾਨੂੰ ਟੀਵੀ 'ਚ ਜਾਂ ਸੀਰੀਅਲਾਂ ਦੇ ਵਿੱਚ ਦਿਖਾਇਆ ਜਾਂਦਾ ਵੀ ਆਤਮਾ ਭੂਤ ਬਣ ਜਾਂਦੀ ਬਾਅਦ ਵਿੱਚ, ਉਹ ਕਿਸ ਨੂੰ ਚੰਬੜ ਜਾਂਦੀ ਹੈ ਬਾਅਦ ਵਿੱਚ, ਉਹ ਡਰਾਉਂਦੀ ਹੈ ਬਾਅਦ ਵਿੱਚ, ਨੁਕਸਾਨ ਕਰਦੀ ਹੈ, ਐਸਾ ਵੈਸਾ ਕੁਝ ਨਹੀਂ ਹੁੰਦਾ। ਨਾ ਅੱਜ ਤੱਕ ਕਿਸੇ ਨੇ ਆਤਮਾ ਵੇਖੀ, ਨਾ ਅੱਜ ਤੱਕ ਕਿਸੇ ਨੇ ਭੂਤ ਪ੍ਰੇਤ ਵੇਖਿਆ। ਇਹ ਕੇਵਲ ਦਿਮਾਗ ਦਾ ਵਹਿਮ ਹੈ। ਤੇ ਦਿਮਾਗ ਦੇਖੋ, ਜਿਹੜੀ ਚੀਜ਼ ਨੂੰ ਦਿਮਾਗ ਐਕਸੈਪਟ ਕਰ ਲੈਂਦਾ ਨਾ ਇਹ ਹੈ, ਉਹਦੇ ਤੋਂ ਬਾਅਦ ਮਨ ਉਹਦੀ ਸ਼ਕਲ ਤਿਆਰ ਕਰਦਾ। ਜਿਵੇਂ ਅਸੀਂ ਸੁਪਨੇ ਵਿੱਚ ਜਾਂਦੇ ਹਾਂ, ਸਾਰਾ ਦਿਨ ਜੋ ਸੋਚਦੇ ਹਾਂ ਕਈ ਵਾਰੀ ਉਹ ਸੁਪਨੇ ਦੇ ਵਿੱਚ ਆ ਜਾਂਦਾ, ਜਿਹਦੇ ਬਾਰੇ ਸੋਚਦੇ ਹਾਂ ਉਹ ਆ ਜਾਂਦਾ ਹੈ। ਭਲਾ ਉਹ ਸਾਡੇ ਅੰਦਰ ਕਿੱਦਾਂ ਚਲਾ ਗਿਆ? ਉਹ ਮੂਵੀ ਕਿਹਨੇ ਬਣਾਈ, ਕਿਹਨੇ ਤਿਆਰ ਕੀਤੀ ਜੋ ਸਾਡੇ ਸੁਪਨੇ ਵਿੱਚ ਚੱਲਦੀ ਹੈ? ਹੁਣ ਤਾਂ ਸਾਇੰਸ ਨੇ ਖੋਜ ਕੀਤੀ, ਉਹਨੂੰ ਰਿਕਾਰਡ ਵੀ ਤੁਸੀਂ ਕਰ ਸਕਦੇ ਹੋ, ਆਪਣੇ ਸੁਪਨੇ ਨੂੰ ਰਿਕਾਰਡ ਵੀ ਕੀਤਾ ਜਾ ਸਕਦਾ। ਪਰ ਉਹਨੇ ਤਿਆਰ ਕਿਹਨੇ ਕੀਤਾ? ਉਹ ਸਾਡੇ ਮਨ ਨੇ। ਜਦੋਂ ਦਿਮਾਗ ਕੁਝ ਸੋਚਦਾ ਹੈ ਤੇ ਮਨ ਉਹਨੂੰ ਕ੍ਰੀਏਟ ਕਰਦਾ ਹੈ, ਸਾਡੀ ਸੋਚ ਉਹਨੂੰ ਕ੍ਰੀਏਟ ਕਰਨਾ ਸ਼ੁਰੂ ਕਰ ਦਿੰਦੀ, ਬਣਾ ਦਿੰਦੀ ਹੈ। ਤੇ ਹੌਲੀ ਹੌਲੀ ਕੀ ਹੁੰਦਾ ਵੀ ਸਾਨੂੰ ਲੱਗਦਾ ਜਿਵੇਂ ਇਹ ਬਿਲਕੁਲ ਸੱਚ ਹੈ। ਇਹ ਐਸੀ ਇੱਕ ਬਿਮਾਰੀ ਵੀ ਹੈ, ਮੈਨੂੰ ਉਹਦਾ ਨਾਮ ਨਹੀਂ ਯਾਦ, ਉਸ ਬਿਮਾਰੀ ਦੇ ਵਿੱਚ ਬੰਦਾ ਦੂਜਿਆਂ ਨਾਲ ਗੱਲਾਂ ਕਰਦਾ ਹੈ ਤੇ ਸਾਨੂੰ ਇਦਾਂ ਲੱਗਦਾ ਵੀ ਜਿਵੇਂ ਸਾਹਮਣੇ ਤਾਂ ਕੋਈ ਹੈ ਨਹੀਂ ਹੈ, ਇਹ ਗੱਲਾਂ ਕਿਹਦੇ ਨਾਲ ਕਰ ਰਿਹਾ? ਪਰ ਉਹ ਬਿਮਾਰੀ ਦੇ ਵਿੱਚ ਹੁੰਦਾ, ਇਸ ਕਰਕੇ ਉਹਨੂੰ ਲੱਗਦਾ ਵੀ ਜਿਵੇਂ ਮੇਰੇ ਸਾਹਮਣੇ ਕੋਈ ਮੇਰੇ ਨਾਲ ਗੱਲਾਂ ਕਰੇ। ਉਹ ਟੀਵੀ ਨਾਲ ਗੱਲਾਂ ਕਰੇਗਾ, ਤੁਹਾਡੇ ਤੁਹਾ ਤੁਸੀਂ ਲਾਗੇ ਖੜੇ ਹੋ, ਆਸੇ-ਪਾਸੇ ਮੂੰਹ ਫੇਰ ਕੇ ਗੱਲਾਂ ਕਰੇਗਾ ਉਹ। ਮਤਲਬ ਕੀ ਹੈ ਵੀ ਉਹਨੂੰ ਕੋਈ ਦਿਸ ਰਿਹਾ ਹੈ, ਉਹਦੇ ਦਿਮਾਗ ਨੇ ਕਿਸੇ ਨੂੰ ਕ੍ਰੀਏਟ ਕਰ ਲਿਆ ਤੇ ਉਹਦੇ ਨਾਲ ਉਹ ਗੱਲਾਂ ਕਰੀ ਜਾਂਦਾ। ਬਿਮਾਰੀ ਹੈ। ਜਦੋਂ ਐਸਾ ਕੋਈ ਬੰਦਾ ਐਸੀ ਬਿਮਾਰੀ ਵਿੱਚ ਚਲਾ ਜਾਏ, ਉਹਨੂੰ ਬਾਹਰ ਕੱਢਣਾ ਬਹੁਤ ਔਖਾ ਜਾਂਦਾ ਹੈ। ਤੇ ਇਦਾਂ ਹੀ ਭੂਤ ਪ੍ਰੇਤ ਆਤਮਾਵਾਂ ਦਾ ਚੱਕਰ ਬਿਮਾਰੀ ਹੈ ਇੱਕ। ਇਨਸਾਨ ਕਦੇ ਵੀ ਨਹੀਂ ਮਰਦਾ, ਹਮੇਸ਼ਾ ਜਿਉਂਦਾ ਰਹਿੰਦਾ ਹੈ, ਹਮੇਸ਼ਾ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਆਪਾਂ ਜਿਉਂਦੇ ਹਾਂ ਹਮੇਸ਼ਾ ਬੱਚਿਆਂ ਦੇ ਰਾਹੀਂ। ਸਾਡਾ ਸੁਭਾਅ ਮਿਲਦਾ ਹੈ, ਸਾਡੀ ਸ਼ਕਲ ਉਹਨਾਂ ਵਿੱਚ ਮਿਲਦੀ ਹੈ, ਸਾਡੇ ਗੁਣ ਮਿਲਦੇ ਹੁੰਦੇ ਨੇ।